ਹਰ ਜਸ ਗਾਇਓ ਸੰਤ ਜਨਾ ਮੈਂ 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 ਕੋਟ ਜਨਮ ਕੇ ਦੁਖ ਗਵਾਇਓ ਕੋਟ ਜਨਮ ਕੇ ਦੁਖ ਗਵਾਇਓ ਕੋਟ ਹਤ ਸੋਈ ਮਨ ਪਾਇਓ ਕੋ ਕਿਆ ਹਤ ਸੋਈ ਮਨ ਪਾਇਓ ਕਰਕੇ ਦੇ ਨਾਨਕ ਮਤ ਪਾਈ ਗੁਰ ਪਰਵਾਦ ਨਾਨਕ ਮਤ ਪਾਈ ਹਰ ਜਸ ਗਾਇਓ ਸੰਤ ਜਨਾ ਮਿਲ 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 ਸ੍ਰੀ ਵਾਹਿਗੁਰੂ ਜੀ ਇੱਕ ਓੰਕਾਰ ਸਤ ਗੁਰ ਪਰਸਾਦ ਤਨਾ ਸ੍ਰੀ ਮਹਲਾ 5 ਦੀਨ ਦਰਦ ਨਿਵਾਰ ਠਾਕੁਰ ਰੱਖੈ ਜਨ ਕੀ ਆਪ ਤਰਣ ਤਾਰਨ ਹਰ ਨਿਦ ਦੂਖ ਨ ਸਕੈ ਬਿਆ ਰਦਨਵਾਰ ਠਾਕੁਰ ਰਖ ਜਨ ਕੀ ਆਪ ਤਰਣ ਤਾਰਣ ਹਰਨਿਦ ਦੁਖ ਨਸਕੈ ਬਿਆਪ ਸਾਧੂ ਸੰਗ ਪਜੋਗੋ ਪਾਲ ਮਾਨ ਸੰਜਮ ਕਿਛ ਨਾ ਸੂਜੈ ਏ ਜਤਨ ਕਾਟ ਕਲ ਕਾਲ ਰਹਾਉ ਆਦ ਅੰਤ ਦਇਆਲ ਪੂਰਨ ਤਿਸ ਬਿਨਾ ਨਹੀਂ ਕੋਏ ਜਨਮ ਮਰਨ ਵਾਰ ਹਰ ਜਪ ਸਿਮਰ ਸੁਆਮੀ ਸੋਏ ਵੇਦ ਸਿਮਰਤ ਕਥਾ ਸਾਸਤ ਪਗਤ ਕਰਹਿ ਵਿਚਾਰ ਮੁਕਤ ਪਾਇਐ ਸਾਧ ਸੰਗਤ ਬਿਨ ਸਜਾਇ ਅੰਧਾਰ ਚਰਨ ਕਮਲ ਆਧਾਰ ਜਨਕਾ ਰਾਸ ਕੂੰਜੀ ਇਕ ਤਾਣ ਮਾਂ ਦੀਵਾਨ ਸਾਚਾ ਨਾਨਕ ਕੀ ਪ੍ਰਵਟੇ ਕਾ ਚਰਨ ਕਮਲ ਆਧਾਰ ਜਨਕਾ ਰਾਸ ਕੂੰਜੀ ਇਕ ਤਾਣ ਮਾਂ ਦੀਵਾਨ ਸਾਚਾ ਨਾਨਕ ਕੀ ਪ੍ਰਵਟੇ ਕਾ